ਅੱਜ ਮੇਰੇ ਮੁੰਡੇ ਦਾ ਸਾਲ ਹੋਇਆ। ਅੱਜ ਬਰਥਡੇ ਸੈਲੀਬ੍ਰੇਟ ਕਰਨਾ ਸੀ। ਹਾਏ ਰੱਬਾ।
ਇੱਕ ਪਾਸੇ ਬੇਟੇ ਦਾ ਜਨਮ ਦਿਨ ਅਤੇ ਦੂਜੇ ਪਾਸੇ ਪਿਤਾ ਦਾ ਅੰਤਿਮ ਸੰਸਕਾਰ। ਇਹ ਤਸਵੀਰਾਂ ਨੇ ਗੁਰਦਾਸਪੁਰ ਦੇ ਪਿੰਡ ਅਮੀਪੁਰ ਦੀਆਂ, ਜਿੱਥੇ ਅੱਜ ਤੜਕੇ ਪੁਲਿਸ ਬੱਸ ਹਾਦਸੇ 'ਚ ਸ਼ਹੀਦ ਹੋਏ ਪੁਲਿਸ ਮੁਲਾਜ਼ਮ ਗੁਰਪ੍ਰੀਤ ਸਿੰਘ ਗੋਪੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਗੁਰਪ੍ਰੀਤ ਸਿੰਘ ਨੂੰ ਸਰਕਾਰੀ ਸਨਮਾਨਾਂ ਨਾਲ ਵਿਦਾਈ ਦਿੱਤੀ ਗਈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਅੰਤਿਮ ਰਸਮਾਂ 'ਚ ਸ਼ਾਮਿਲ ਹੋਣ ਆਈ ਹਰ ਅੱਖ ਵੀ ਨਮ ਨਜ਼ਰ ਆਈ।
ਅੱਜ ਦੋਹਰੇ ਧੋਖਾ ਮਿਲ ਗਿਆ। ਹਾਏ, ਮੈਨੂੰ ਦੋਹਰੇ ਧੋਖਾ।
ਉਧਰ ਗੁਰਪ੍ਰੀਤ ਸਿੰਘ ਦੀ ਪਤਨੀ ਨੇ ਆਪਣੇ ਪਤੀ ਦੀ ਮੌਤ ਲਈ ਪੰਜਾਬ ਪੁਲਿਸ ਨੂੰ ਜ਼ਿੰਮੇਵਾਰ ਦੱਸਿਆ ਹੈ, ਜਿਨ੍ਹਾਂ ਮੁਤਾਬਕ ਉਹਨਾਂ ਦੇ ਪਤੀ ਤੋਂ 24-24 ਘੰਟੇ ਡਿਊਟੀ ਕਰਵਾਈ ਜਾਂਦੀ ਸੀ ਅਤੇ ਬੀਤੀ ਰਾਤ ਵੀ ਉਹ ਥੋੜੇ ਸਮੇਂ ਲਈ ਘਰ ਆਏ ਸੀ ਅਤੇ ਤੜਕਸਾਰ ਫਿਰ ਤੋਂ ਡਿਊਟੀ ਤੇ ਚਲੇ ਗਏ।
ਨਾ ਕਮਲਜੀਤ ਕੌਰ।
ਗੋਪੀ ਤੁਹਾਡਾ ਕੀ ਲੱਗਦਾ ਸੀ ਤੇ ਕੀ ਗੱਲਬਾਤ ਹੋਈ?
ਹਾਏ, ਉਹ ਮੇਰੇ ਪਤੀ ਗੁਰਪ੍ਰੀਤ ਸਿੰਘ, ਹਾਏ, ਉਹ ਪੁਲਿਸ ਮਹਿਕਮੇ ਦੇ ਵਿੱਚ ਹੀ 24-24 ਘੰਟੇ ਡਿਊਟੀਆਂ ਲੈਂਦੇ ਉਹਨਾਂ ਦੇ ਕੋਲੋਂ। ਹਾਏ, ਰੈਸਟ ਨੂੰ ਮੌਕਾ ਨਹੀਂ ਦਿੰਦੇ, ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ, ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਉਹ। ਹਾਏ, ਰਾਤੀ ਫਟਾਫਟ ਆਏ ਸਵੇਰ ਦੀ ਡਿਊਟੀ ਕਰਕੇ, ਕਹਿੰਦੇ, "ਕਮਲ, ਮੈਂ ਯੂਨੀਫਾਰਮ ਚੇਂਜ ਕਰਨੀ ਹੈ, ਮੈਨੂੰ ਡਿਊਟੀ ਪੈ ਗਈ ਹੈ।" ਹਾਏ, ਜਲੰਧਰ ਚੱਲ ਗਏ ਫੋਰਸ ਲੈਣ।
ਹਾਏ, ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ। ਸਵੇਰੇ ਮਹਿਕਮੇ ਵਾਲੇ ਆਏ, ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ। ਹਾਏ ਹਾਏ, ਕੀ ਕਰੀਏ?
ਕੀ ਕਹਿ ਕੇ ਗਏ ਸੀ ਘਰ ਵੀ ਵਾਪਸ ਆਉਣਾ ਕਦੋਂ ਆਉਣਾ?
ਹਾਏ, ਕੁਛ ਨਹੀਂ ਕਿਹਾ ਉਹਨਾਂ ਨੇ। ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ,
ਸੈਲੀਬ੍ਰੇਸ਼ਨ ਸੀਗੀ ਬਰਥਡੇ ਦੀ ਅੱਜ।
ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੀ। ਹਾਏ ਰੱਬਾ, ਹਾਏ ਰੱਬਾ ਮੇਰਿਆ,
ਕਦੋਂ ਭਰਤੀ ਹੋਏ ਸੀ ਤੇ ਕਦੋਂ ਉਹਨਾਂ ਨੂੰ ਨੌਕਰੀ ਮਿਲੀ ਸੀ?
ਹਾਏ ਰੱਬਾ।
ਐਕਚੁਅਲੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ, ਟੈਰਰਿਸਟਾਂ ਦੀ ਗੋਲੀ ਲੱਗੀ ਸੀ ਔਰ ਉਹਦੀ ਪ੍ਰਾਇੋਰਟੀ ਦੇ ਉੱਤੇ ਹੀ ਜਿਹੜੀ ਹੈ ਜੌਬ ਇਸ ਬੱਚੇ ਨੂੰ ਮਿਲੀ ਸੀਗੀ ਪ੍ਰਾਇੋਰਟੀ,
ਹਾਏ, ਉਹਨਾਂ ਨੂੰ ਵੀ। ਹਾਏ, ਥੋੜ੍ਹੀ ਬਹੁਤੀ ਪ੍ਰੈਫਰੈਂਸ ਹੋਈ, ਬਾਕੀ ਖੁਦ ਹੀ ਲਈ ਸੀ।
ਬਾਕੀ ਇਹਨਾਂ ਨੇ ਖੁਦ ਆਪਣਾ ਸਾਰਾ ਕੀਤਾ ਸੀ।
ਹਾਏ, ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਹਿਸਾਬ ਨਾਲ। ਮੇਰੀ ਮੈਰਿਜ 'ਤੇ ਉਹ 2 ਸਾਲ ਪਹਿਲਾਂ ਹੀ ਭਰਤੀ ਹੋਈ ਸੀ। ਹਾਂ,
ਕਿੱਥੇ ਡਿਊਟੀ ਹੈਗੀ ਸੀ ਇਹਨਾਂ ਦੀ ਇਸ ਵਕਤ?
ਐਮਟੀ 'ਚ ਹੀ ਹੁੰਦੀ ਹੈ, ਐਮਟੀ 'ਚ ਹੀ ਹੁੰਦੀ ਹੈ।
Police line.
ਉਹਨਾਂ ਨੇ ਬਾਹਰ ਭੇਜਿਆ ਸੀ, ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜਲੰਧਰ ਲੈਣ ਗਈ, ਫੋਰਸ ਲੈਣ ਗਏ ਸੀ ਕਿ ਇੱਥੇ ਕੋਈ ਸਰਚ ਹੋਣੀ ਸੀ ਕੁਛ। ਹਾਏ ਹਾਏ, ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਹਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਡੇ ਆ। ਹਾਏ, ਮੈਂ ਕਹਿਣ ਡਈ, ਮੈਂ ਰੋਟੀ ਖਾ ਜਾਓ ਥੋੜ੍ਹੀ ਜਿਹੀ। ਕਹਿੰਦੇ ਨਹੀਂ ਖਾਣੀ। ਕਹਿੰਦੇ ਕਮਲ ਰਸਤੇ 'ਚੋਂ ਖਾ ਲਾਂਗੇ। ਮੈਂ ਕਿਹਾ ਤੁਹਾਨੂੰ ਕਿਸੇ ਨੇ ਨਹੀਂ ਪੁੱਛਣੀ, ਇਹ ਮਹਿਕਮਾ ਬੜਾ ਕੁੱਤਾ, ਤੁਹਾਨੂੰ ਕਿਸੇ ਚੀਜ਼ ਨਹੀਂ, ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ। ਹਾਏ, ਘਰੋਂ ਟਿਫਨ ਲੈ ਜਾਓ।
ਹੁਣ ਕੀ ਮੰਗ?
ਜਦਕਿ ਸੰਸਕਾਰ ਮੌਕੇ ਪਹੁੰਚੇ ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਵੱਲੋਂ ਅੱਜ ਤੜਕਸਾਰ ਨਸ਼ਾ ਤਸਕਰਾਂ ਖਿਲਾਫ ਕਾਸੋ ਆਪਰੇਸ਼ਨ ਚਲਾਇਆ ਜਾਣਾ ਸੀ ਤੇ ਰਸਤੇ 'ਚ ਆਉਂਦਿਆਂ ਪੁਲਿਸ ਬੱਸ ਖੜੇ ਟਰਾਲੇ ਨਾਲ ਜਾ ਟਕਰਾਈ ਅਤੇ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਏ।
ਇਹ ਅਸੀਂ ਅੱਜ ਇੱਕ ਸਾਡਾ ਕਾਸੋ ਆਪਰੇਸ਼ਨ ਸੀਗਾ, ਉਹਦੇ ਰਿਗਾਰਡਿੰਗ ਇਹ ਆਪਾਂ 100 ਬੰਦਾ ਸਾਡਾ ਪੀਏਪੀ ਤੋਂ ਆ ਰਿਹਾ ਸੀਗਾ, ਜਿਹੜਾ ਕਿ ਰਾਹ ਦੇ ਵਿੱਚ ਮੁਕੇਰੀਆਂ ਲਾਗੇ ਇੱਕ ਮੰਦਭਾਗਾ ਇੰਸੀਡੈਂਟ ਹੋਇਆ, ਜਿਹਦੇ 'ਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਇੱਕ ਸ਼ਾਲੂ, ਜਿਹੜੇ ਕਿ ਪੀਏਪੀ ਦੇ ਪੋਸਟਡ ਹੈ, ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ। ਤੇ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹੜੇ ਮੋਗਾ ਦੇ ਸੀਗੇ, ਹਰਦੇਵ ਸਿੰਘ ਏਐਸਆਈ, ਉਹਨਾਂ ਦੀ ਵੀ ਡੈਥ ਹੋ ਗਈ। ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ, ਉਹਨਾਂ ਨੂੰ ਮਤਲਬ ਪੂਰੀ ਟਰੀਟਮੈਂਟ ਦਿੱਤੀ ਜਾ ਰਹੀ ਹੈ। ਪਰ ਇੱਕ ਆਹ ਜਿਹੜਾ ਇੱਕ ਇੰਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ ਬੜਾ ਹੀ ਯੰਗ ਮੁੰਡਾ ਇੱਕ ਅਸੀਂ ਖੋ ਦਿੱਤਾ ਹੈ।
ਦੱਸ ਦਈਏ ਕਿ ਗੁਰਪ੍ਰੀਤ ਸਿੰਘ ਪੀਏਪੀ ਸੈਂਟਰ ਜਲੰਧਰ 'ਚ ਤੈਨਾਤ ਸੀ ਅਤੇ ਐਕਸੀਡੈਂਟ ਸਮੇਂ ਪੁਲਿਸ ਬੱਸ ਚਲਾ ਰਹੇ ਸੀ ਤੇ ਜਿਵੇਂ ਹੀ ਬੱਸ ਜਲੰਧਰ ਤੋਂ ਚੱਲ ਕੇ ਮੁਕੇਰੀਆਂ ਦੇ ਐਮਾ ਮੰਗਟ ਕੋਲ ਪਹੁੰਚੀ ਤਾਂ ਬੱਸ ਸੜਕ ਕਿਨਾਰੇ ਖੜੇ ਇੱਕ ਟਰਾਲੇ ਨਾਲ ਜਾ ਟਕਰਾਈ, ਜਿਸ 'ਚ ਗੁਰਪ੍ਰੀਤ ਸਿੰਘ ਸਣੇ ਕਈ ਹੋਰ ਪੁਲਿਸ ਮੁਲਾਜ਼ਮ ਵੀ ਸ਼ਹੀਦ ਹੋ ਗਏ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.